ਸੋਸ਼ਲ ਮੀਡੀਆ ਤੇ ਸਮੂਹ ਸਿੱਖ ਜਥੇਬੰਦੀਆਂ ਦੇ ਵੱਲੋਂ ਅਮੀਰ Khan ਦਾ ਬਹੁਤ ਹੀ ਜ਼ਿਆਦਾ ਵਿਰੋਧ ਹੋ ਰਿਹਾ, ਕਿਉਂਕਿ ਉਹਨਾਂ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਧਾਰ ਕੇ ਇੱਕ ਮੂਵੀ ਬਣਾਈ ਜਾ ਰਹੀ ਸੀ ਤੇ ਜਿਨ੍ਹਾਂ ਦਾ ਨਾਮ ਵੀ ਉਹਨਾਂ ਦੇ ਵੱਲੋਂ ਗੁਰੂ ਨਾਨਕ ਦੇਵ ਜੀ ਰੱਖਿਆ ਗਿਆ ਹੈ। ਤੇ ਅਮੀਰ Khan ਦੇ ਹੋ ਰਹੇ ਵਿਰੋਧ ਨੂੰ ਲੈ ਕੇ ਹੁਣ Gippy Grewal ਦੇ ਵੱਲੋਂ ਵੀ ਚੁੱਪੀ ਤੋੜ ਦਿੱਤੀ ਗਈ ਹੈ ਤੇ ਆਪਣੇ ਖਾਸ ਵਿਚਾਰ ਮੂਵੀ ਦਾ ਵਿਰੋਧ ਕਰਨ ਵਾਲੇ ਲੋਕਾਂ ਦੇ ਨਾਲ ਸਾਂਝੇ ਕੀਤੇ ਨੇ। ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਕੁਝ ਦਿਨ ਪਹਿਲਾਂ Gippy Grewal ਦੀ ਅਕਾਲ ਮੂਵੀ ਹੋਈ ਸੀ ਤੇ ਜਿਸ ਦਾ ਨਿਹੰਗ ਸਿੰਘਾਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਵਿਰੋਧ ਹੋਇਆ ਸੀ ਤੇ ਸਿਨੇਮਾ ਘਰਾਂ ਦੇ ਵਿੱਚ ਜਾ ਜਾ ਕੇ ਇਸ ਮੂਵੀ ਦੇ ਪੋਸਟਰ ਪਾੜੇ ਗਏ ਸੀ ਤੇ ਮੂਵੀ ਨੂੰ ਬੰਦ ਕਰਵਾਇਆ ਗਿਆ ਸੀ। ਤੇ ਇਸ ਮੁੱਦੇ ਤੇ Gippy Grewal ਨੇ ਹੱਥ ਜੋੜ ਕੇ ਸਮੂਹ ਸਿੱਖ ਜਥੇਬੰਦੀਆਂ ਨੂੰ ਅਪੀਲ ਵੀ ਕਰੀ ਸੀ ਵੀ ਪਹਿਲਾਂ ਤੁਸੀਂ ਮੂਵੀ ਦੇਖ ਲਓ, ਸਾਡੀ ਜੋ ਅਟੈਂਸ਼ਨ ਹੈ ਉਹ ਸਿਰਫ ਸਿੱਖ ਧਰਮ ਦਾ ਪ੍ਰਚਾਰ ਕਰਨਾ ਹੈ, ਕਿਸੇ ਵੀ ਤਰ੍ਹਾਂ ਦਾ ਸਿੱਖ ਧਰਮ ਦਾ ਉਲੰਘਣਾ ਕਰਨਾ ਸਾਡਾ ਬਿਲਕੁਲ ਵੀ ਮੋਟਿਵ ਨਹੀਂ ਹੈ। ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਲਿਖਿਆ ਗਿਆ ਹੈ, ਸਿੱਖ ਧਰਮ ਦੀ ਮਾਨ ਮਰਿਆਦਾ ਦੀ ਜੋ ਵੀ ਉਲੰਘਣਾ ਕਰੇਗਾ ਉਹ ਬਿਲਕੁਲ ਵੀ ਮਾਫੀ ਦੇ ਲਾਇਕ ਨਹੀਂ ਹੈ। ਤੇ ਹੁਣ ਜੋ ਸਮੂਹ ਸਿੱਖ ਜਥੇਬੰਦੀਆਂ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਉਹ ਬਿਲਕੁਲ ਸਹੀ ਫੈਸਲਾ ਲਿਆ ਗਿਆ ਹੈ, ਕਿਉਂਕਿ ਕਿਉਂਕਿ ਕੁਝ ਪੈਸਿਆਂ ਦੀ ਖਾਤਰ ਜੇ ਕੋਈ ਸਾਡੇ ਗੁਰੂਆਂ ਦੀ ਬੇਅਦਬੀ ਕਰੇਗਾ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸੋ ਬਾਕੀ ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।